ਚੱਲ। ਦੇਖ ਮੋਬਾਈਲ ਤੇ ਮਾੜਾ ਜਿਹਾ ਚੱਲ ਪਿਆ ਸਟਾਰਟ ਹੋ ਗਿਆ।
ਚਾਹ ਪੀ ਲਓ ਜੀ ਪੀਣਾ ਅੰਬ ਚਾਹ ਪੀ ਲਓ।
ਫੇਸਬੁੱਕ ਤੇ ਇਹ ਆਪਣਾ।
ਫੇਸਬੁੱਕ ਵੀ YouTube ਵੀ।
ਦੋਵਾਂ ਦੇ ਚੱਲੂ ਨਾਲ ਨਾਲ ਚੱਲ ਜੂਗਾ
ਹਾਂ ਦੋਵਾਂ ਇਕੱਠਾ ਹੀ ਚੱਲੂ।
ਚੱਲ ਦੇ ਦੇ ਇਹ ਤਾਂ ਦੇਖੀ ਆਪਣੀ ਵੀਡੀਓ
ਹਾਂ ਉਹ
ਇਹ ਦੇਖੀ ਤਾਂ
ਲਿੰਕ ਸ਼ੇਅਰ ਕਰ ਦਿਆ ਹੁਣ।
ਤੇ ਸਾਲਾ ਕਿਸੇ ਦਾ ਵਾਈਫਾਈ
ਉਹਨਾਂ ਨੂੰ ਲੱਗਿਆ ਹੋਇਆ। ਉਹ ਇੱਥੇ ਨਾ ਹੋ ਯਾਰ।
ਹਾਂ ਹਾਂ ਚੱਲ ਪਿਆ ਦੇਖ
ਸੀਦ ਸੀਦ ਪੂਰੇ ਲਾ ਲਾ ਯਾਰ।
ਉਹ ਨਹੀਂ ਇੱਥੇ ਤਾਂ ਡਿੱਕਾ ਲੱਗੂ।
ਉਹ ਫਿਰ ਆ ਨਹੀਂ ਦੇਖਦੇ।
ਇੱਥੇ ਤਾਂ ਲੋਕਾਂ ਨੇ ਵੀ ਆਉਣਾ ਇਧਰੋਂ ਆ ਵੀ ਦਿਖਾਉਣੇ ਨੇ।
ਇੱਧਰ ਨੂੰ ਘੁਮਾਉਣਾ ਹੁੰਦਾ। ਤੂੰ ਸਮਝਿਆ ਨਹੀਂ
ਉਹ ਦਿਖੂਗਾ ਸਾਰਾ ਦਿਖਦਾ ਹੈ।
ਚੱਲ ਦੇਖ
ਇੱਥੋਂ ਘੁਮਾਉਣਾ ਪੈਂਦਾ ਹੁੰਦਾ ਕੈਮਰਾ ਆਡੀਅੰਸ ਨੂੰ।
ਚੱਲ ਠੀਕ ਆ
ਸਾਈਡ ਤੇ ਠੀਕ।
ਚੱਲ ਸਾਰੇ ਦੇ ਚਾਰ ਯਾਰ ਉੱਥੇ ਲਾ ਲਾ ਪਿੱਛੇ ਪਿੱਛੇ ਲਾ ਲਾ ਲੈਣੇ
ਓਏ ਪ- ਪ੍ਰਧਾਨ ਉਹਦਾ ਪਾਸਵਰਡ ਲਿਆ।
ਹੈ ਨਹੀਂ ਨਹੀਂ ਚੱਲਦਾ ਪਤਾ ਕਰ ਨਹੀਂ ਚੱਲਦਾ
ਹਾਂ ਕਿਹਦੇ ਉਰੇ
ਲੈ ਤੇਰਾ ਮੋਬਾਈਲ ਨਹੀਂ। ਪਾਵਰ ਬੈਂਕ ਮੰਗਾ ਇਹ ਤਾਂ 2 ਘੰਟੇ ਹੀ ਚੱਲੂ।
ਕੱਪੜੇ ਤਾਂ ਬਹੁਤ ਨੇ ਆਹ ਪਾਰਕਿੰਗ ਜਮਾ ਗਲਤ ਚੜਾ ਲਈ ਉਹ ਉੱਥੇ ਲੱਗ
ਇੱਥੇ ਆ ਪੁਆਇੰਟ ਹੈਗਾ ਇੱਥੇ ਮੈਂ ਚਾਰਜ
ਹੂੰ
ਉਹਦੀ ਮੈਂ ਹੋਰ ਉਰੇ ਉਹ ਐਕਸਟੈਂਸ਼ਨ ਕੇਬਲ ਹੁੰਦੀ ਹੈ ਨਾ ਇੱਥੇ ਲਿਆ ਕੇ ਲਾ ਲੈ ਨਾਲ ਚਾਰਜ
ਬਸ ਠੀਕ
ਨਹੀਂ ਫਿਰ ਬੋਰਡ ਹੀ ਲਾ ਲੈ ਬੋਰਡ ਰੱਖ ਲਓ ਹਾਂ ਇੱਥੇ ਹੈਗਾ
ਉਹੀ ਬੋਰਡ ਹੀ ਕਹਿਣਾ।
ਸਾਡੇ ਹੈਗੀ ਆ ਹੋਰ
ਨਾਲ
ਹਾਂ ਨਾਲ।
ਕੱਪੜੇ ਦਾ ਬਹੁਤ ਪਏ ਨੇ
ਲਓ ਯਾਰ ਫੇਰ ਲੱਗ ਗਿਆ।
ਹੈ
ਫੇਰ ਲੱਗ ਗਿਆ ਲਾ।
ਉਹ ਯਾਰ ਆਹ ਤੈਨੂੰ ਦਿਖਾਇਆ ਤਾਂ ਹੈਗਾ ਖੜੇ ਦੀ ਪਹਿਲਾਂ ਆਹ ਉਹਦਾ ਇੱਕ ਚਾਰ ਤਿੰਨ ਛੇ ਦੋ ਤਿੰਨ
ਯਾਰ ਸਮਾਨ ਮੱਚ ਸਾਡਾ ਤੈਨੂੰ ਇੰਦਾ ਹੀ ਇੰਨੇ।
ਮੈਂ YouTube ਵੀ ਚਲਾ ਕੇ ਦੇਖ ਲਓ ਚੱਲਦਾ।
ਫੇਸਬੁੱਕ ਤੇ YouTube ਚੈੱਕ ਕਰ
ਇਹਦਾ ਹੈਗਾ ਵੀ ਲੋਕ ਲਾ ਕੇ ਵੀ
ਇਹ ਤੇ ਲੇਟ ਦਿਖਦਾ ਇਹ
ਆਹ ਕੌਣ ਲੈ ਕੇ
YouTube ਤੇ ਦੇਖੀ ਨਾ YouTube
ਓਏ ਆਹ ਕੌਣ ਲੈ ਕੇ ਆ
ਤੇ ਟੇਬਲ ਤੇ ਲਾਉਣਾ
ਹਾਂਜੀ ਹਾਂਜੀ ਅੱਛਾ
ਚਲ ਬਸ ਬਸ ਬਸ।
ਆ ਟੇਬਲ ਤੇ ਲਾਉਣਾ ਹੈ ਟੇਬਲ ਟੇਬਲ ਤੇ ਲਾਉਣਾ ਟੇਬਲ ਤੇ।
ਯਾਰ ਮੈਂ
ਇਹ ਉੱਪਰ ਲਿਖਦਾ
ਇਹਦਾ
ਜਿੰਨਾ ਤੇਰੇ ਕੋਲ
ਹੈ
ਟੇਬਲਾਂ ਤੇ ਲਾਵਾਂਗੇ
ਤੇਰੇ ਕੋਲ ਦਿਮਾਗ ਹੈ ਉਨਾ ਕੀ ਮੇਰੇ ਕੋਲ ਹੈ।
ਮੈਂ ਤੇ ਮੇਰੀ ਵਾਲੀ ਲਾ ਦੇ ਵੀਡੀਓ ਇਹ ਤੇ ਪਹਿਲਾਂ
ਉਹ ਵਿੱਚ ਸਾਰਾ ਜਾਂਦਾ ਆਨਲਾਈਨ
ਹੈਨਾ
ਆਵਾਜ਼ ਜਾਂਦੀ ਹੈ ਉਹਨਾਂ ਵਿੱਚ ਵਿੱਚ ਹੀ ਆਵਾਜ਼।
ਕੀ
ਦੇਖੀ ਇਹਨੇ ਭੈਣ ਚੋਦ ਉਹੀ ਪਰ ਮੈਂ ਵੀ ਮੈਂ ਨੀ ਤੇਰੀ ਭਾਲੀ
ਮੈਂ ਰੋਜ਼ ਇੱਕ ਚਾਹ ਕਰਾਉਣੀ।
ਇੱਕ ਮਿੰਟ ਇਹਦੀ ਆਵਾਜ਼ ਬੰਦ ਕਰਨਾ।
ਹਾਂ ਇਹਨੂੰ ਬੰਦ ਕਰ ਦੇ ਇਹਦੀ ਨਾਲ ਚਲਾਈ ਨਾ ਐਵੇਂ।
ਚੈੱਕ ਕੀਤਾ।
ਬੰਦ।